ਫਿਰੋਜਪੁਰ ਚ ਟਰੈਕਟਰ ਟਰਾਲੀ ਦੇ ਹੇਠ ਆਉਣ ਨਾਲ 35 ਸਾਲਾ ਨੌਜਵਾਨ ਦੀ ਮੌਤ ਹੋ ਗਈ। ਪੁਲਿਸ ਨੇ ਟਰਾਲੀ ਕਬਜ਼ੇ ਵਿੱਚ ਲੈ ਕੇ ਟਰੈਕਟਰ ਚਾਲਕ ਖਿਲਾਫ ਕੀਤਾ ਮਾਮਲਾ ਦਰਜ। ਫਿਰੋਜ਼ਪੁਰ ਦੁਲਚੀ ਦੇ ਨੇੜੇ ਪਿੰਡ ਕੁਤਬੇ ਵਾਲੇ ਮੋੜ ਤੇ ਇੱਕ ਸੜਕ ਹਾਦਸਾ ਵਾਪਰ ਗਿਆ, ਜਿਸ ਵਿੱਚ ਟਰੈਕਟਰ ਟਰਾਲੀ ਹੇਠ ਆਉਣ ਨਾਲ 35 ਸਾਲਾ ਨੌਜਵਾਨ ਦੀ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਗੁਰਦੀਪ ਸਿੰਘ, ਜਿਸ ਦੀ ਉਮਰ ਕਰੀਬ 35 ਸਾਲ, ਜੋ ਪਿੰਡ ਕਿਲਚੇ ਦਾ ਰਹਿਣ ਵਾਲਾ ਸੀ ਅਤੇ ਆਪਣੇ ਘਰ ਤੋਂ ਜ਼ਰੂਰੀ ਕੰਮ ਲਈ ਮੋਟਰਸਾਈਕਲ ਤੇ ਸਵਾਰ ਹੋ ਕੇ ਫਿਰੋਜ਼ਪੁਰ ਤੋਂ ਸ਼ਹਿਰ ਜਾ ਰਿਹਾ ਸੀ। ਜਦੋਂ ਪਿੰਡ ਦੇ ਨਜ਼ਦੀਕ ਪਹੁੰਚਿਆ ਤਾਂ ਉਸ ਦੇ ਅੱਗੇ ਇੱਕ ਟਰਾਲੀ ਵਾਲਾ ਜਾ ਰਿਹਾ ਸੀ। ਅੱਗੇ ਖੱਡੇ ਹੋਣ ਕਰਕੇ ਟਰਾਲੀ ਵਾਲੇ ਮੋਟਰਸਾਈਕਲ ਨੇ ਖੱਡਿਆਂ ਤੋਂ ਬਚਣ ਦੇ ਲਈ ਬ੍ਰੇਕ ਲਗਾ ਦਿੱਤੀ ਤੇ ਮ੍ਰਿਤਕ ਨੌਜਵਾਨ ਮੋਟਰਸਾਈਕਲ ਟਰਾਲੀ ਦੇ ਵਿੱਚ ਪਿੱਛੋਂ ਦੀ ਟੱਕਰ ਹੋ ਗਈ ਅਤੇ ਸੜਕ ਦੇ ਕਿਨਾਰੇ ਤੇ ਡਿੱਗ ਪਿਆ। ਫਿਰੋਜ਼ਪੁਰ ਤੋਂ ਆ ਰਹੇ ਟਰੈਕਟਰ ਟਰਾਲੀ, ਜੋ ਕਿ ਤੇਜ਼ ਰਫ਼ਤਾਰ ਅਤੇ ਲਾਪਰਵਾਹੀ ਨਾਲ ਚਲਾ ਰਿਹਾ ਸੀ, ਟਰੈਕਟਰ ਚਾਲਕ ਨੇ ਟਰਾਲੀ ਉਸ ਵਿਅਕਤੀ ਦੇ ਉੱਪਰ ਚੜ੍ਹਾ ਦਿੱਤੀ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਟਰੈਕਟਰ ਟਰਾਲੀ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਪੀੜਿਤ ਪਰਿਵਾਰ ਨੇ ਆਰੋਪੀ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਦੂਜੇ ਪਾਸੇ ਪੁਲਿਸ ਦੀ ਜਾਂਚ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਭਰਾ ਦੇ ਬਿਆਨਾਂ ਤੇ ਟਰੈਕਟਰ ਟਰਾਲੀ ਚਾਲਕ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਰੋਜ਼ਪੁਰ ਤੋਂ ਬਿਊਰੋ ਰਿਪੋਰਟ, HULCHAL PUNJAB DEE।
ਚਾਚੇ ਦਾ ਲੜਕਾ ਸੀ, ਸਵੇਰੇ ਨਾ ਤਕਰੀਬਨ 8:30 8:45 ਵਜੇ ਦੇ ਕਰੀਬ ਬਾਜ਼ਾਰ ਆ ਰਿਹਾ ਸੀ ਬੋਰ ਦਾ ਸਮਾਨ ਲੈਣ ਵਾਸਤੇ, ਤੇ ਕੁਤਬੇ ਵਾਲੇ ਮੋੜ ਦੇ ਲਾਗੇ ਇੱਕ ਤੇਜ਼ ਰਫ਼ਤਾਰ ਟਰਾਲੀ ਜਿਹੜੀ ਪੱਠੇ ਤੋਂ ਪੱਠੇ ਨੂੰ ਜਾ ਰਹੀ ਸੀ, ਬਹੁਤ ਤੇਜ਼ ਸੀਗੀ ਭਾਜੀ, ਉਹਦੇ ਤੋਂ ਕੁਝ ਸੰਭਲੀ ਨਹੀਂ ਤੇ ਜਾਂਦੇ ਸਾਰੀ ਇਹਨਾਂ ਨੇ ਮਤਲਬ ਕਿ
ਬਹੁਤ ਜ਼ਿਆਦਾ ਤੇਜ਼, ਇਹ ਮੋਟਰਸਾਈਕਲ ਤੇ ਆ ਰਿਹਾ ਸੀ।
ਇਹ ਮੋਟਰਸਾਈਕਲ ਤੇ ਆ ਰਹੇ ਸੀ ਸ਼ਹਿਰ ਨੂੰ ਤੇ ਟਰੈਕਟਰ ਦੇ ਉੱਪਰ ਚੜ੍ਹਾ ਦਿੱਤਾ ਉਹਨਾਂ ਨੇ।
ਡੈਥ ਹੋ ਗਈ।
ਹਾਂਜੀ, ਮੌਕੇ ਤੇ ਹੀ ਡੈਥ ਹੋ ਗਈ।
ਉਹ ਟਰੈਕਟਰ ਟਰਾਲੀ ਫੜ ਲਿਆ ਜਾਂ ਨਹੀਂ ਫੜਿਆ ਜੀ?
ਹਾਂਜੀ, ਹਾਂਜੀ, ਟਰੈਕਟਰ ਟਰਾਲੀ ਪੱਠੇ ਤੋਂ ਬਰਾਮਦ ਕੀਤਾ ਤੇ ਉਹਨਾਂ ਟਰਾਲੀ ਟਰੈਕਟਰ ਪਾਸੇ ਕਰ ਲਿੱਤਾ ਤੇ ਇਕੱਲੀ ਟਰਾਲੀ ਉਹਨਾਂ ਨੇ ਦੇ ਦਿੱਤੀ ਹੋਈ ਹੈ।
ਹਾਂ।
ਜਿਹੜੀ ਡਰਾਈਵਰ ਨਹੀਂ ਅਜੇ ਬਰਾਮਦ, ਡਰਾਈਵਰ ਦਾ ਨਾਂ ਦੱਸਿਆ ਉਹਨਾਂ ਨੇ ਪੱਠੇ ਵਾਲਿਆਂ ਦੇ ਕਹਿਣ ਮੁਤਾਬਕ, ਜਿਹੜਾ ਨਾਂ ਉਹਦਾ ਹਰਜੀਤ ਸਿੰਘ ਪੁੱਤਰ ਹਾਕਮ ਸਿੰਘ ਦਾ ਜੀ, ਵਾਸੀ ਪਿੰਡ ਦੁਲਚੀਕੇ, ਉਹਨਾਂ ਨੇ ਸਾਈਡ ਤੇ ਕਰ ਦਿੱਤਾ ਜੀ।
ਡਰਾਈਵਰ ਵੀ ਹੈ? ਪੰਜਾਬ ਪੰਜਾਬ ਦਾ ਨੇ।
ਹਾਂਜੀ।
ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਬੰਦੇ ਦੀ।
ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਛੋਟੇ ਛੋਟੇ ਬੱਚੇ ਉਹਦੇ। ਹਾਂਜੀ।
ਇਹ ਕੀ ਨਾਮ ਤੁਹਾਡਾ?
ਸੁਰਜੀਤ ਸਿੰਘ।
ਸਰਜੀਤ ਸਿੰਘ, ਕੀ ਲੱਗਦਾ ਸੀ ਜਿਹਦੀ ਡੈਥ ਹੋਈ?
ਭਰਾ ਸੀ ਮੇਰਾ।
ਤੇ ਕੀ ਹੋਇਆ ਕੀ?
ਇਹ ਬਸ ਭਰਾ ਮੇਰਾ ਸਮਾਨ ਲੈਣ ਆ ਰਿਹਾ ਸੀ ਸ਼ਹਿਰੋਂ, ਬੋਰ ਦਾ।
ਕਾਹਦਾ ਸਮਾਨ? ਕਿੱਥੇ ਦਾ ਰਹਿਣ ਵਾਲਾ?
ਇਹ ਕਿਲਚੇ ਪਿੰਡ ਹੈ।
ਤੇ ਕਿੰਨੇ ਵਿਆਹ ਸੀਗਾ?
ਵਿਆਹ ਸੀ, ਤਿੰਨ ਬੱਚੇ ਸੀ।
ਛੋਟੇ ਨੇ?
ਛੋਟੇ ਨੇ ਜੀ।
ਅੱਛਾ, ਤੇ ਡੈਥ ਕਿਵੇਂ ਹੋ ਗਈ ਇਹਦੀ?
ਤੇ ਡੈਥ ਚੱਲਿਆ ਸੀ ਇੱਧਰੋਂ ਤੇ ਪੱਠੇ ਵਾਲਿਆਂ ਦੀ ਟਰਾਲੀ ਆ ਰਹੀ ਸੀ, ਪੱਪੂ ਕੀ ਕਿਸੇ ਪੱਠੇ ਵਾਲੀ ਟਰਾਲੀ ਆ ਰਹੀ ਸੀ, ਤੇਜ਼ ਰਫ਼ਤਾਰ ਬੜੀ ਸੀ, ਸੰਭਲਾ ਨਹੀਂ ਗਿਆ ਟਰੈਕਟਰ, ਜੱਕ ਉੱਤੇ ਚੜ੍ਹਾਤਾ ਸੀ ਸਿਰ ਦੇ, ਸਿਰ ਉਹਦਾ ਫਿਸ ਗਿਆ ਅਸਲੋਂ ਹੀ।
ਤੇਜ਼ ਰਫ਼ਤਾਰ? ਹਾਂ ਹਾਂ। ਹਾਂ, ਡੈਥ ਹੋ ਗਈ।
ਡੈਥ ਮੌਕੇ ਤੇ ਡੈਡ ਹੋ ਗਿਆ।
ਹੁਣ ਇਹ ਟਰਾਲੀ ਨੂੰ ਗ੍ਰਿਫਤਾਰ ਕੀਤਾ ਕਿ ਨਹੀਂ ਕੀਤਾ?
ਨਹੀਂ, ਟਰਾਲੀ ਕੀ ਕੱਲੀ ਟਰਾਲੀ ਬਰਾਮਦ ਕੀਤੀ ਨੇ, ਬਾਕੀ ਉਹਨਾਂ ਟਰੈਕਟਰ ਕੋਈ ਨਹੀਂ ਦਿੱਤਾ। ਤੇ ਹਾਂਜੀ।
ਅੱਛਾ, ਕਦੀ ਟਰਾਲੀ ਲੈ ਕੇ ਆਏ।
ਠੀਕ, ਹੁਣ ਕੀ ਕਾਰਵਾਈ ਦੀ ਮੰਗ?
ਕਾਰਵਾਈ ਇਹ ਹੈ, ਸਾਡੇ ਉਹਨਾਂ ਤੇ ਪਰਚਾ ਆ ਜਾਵੇ, ਕੁਛ ਵੀ ਕੀਤਾ ਜਾਵੇ ਉਹਨਾਂ ਤੇ, ਅਸੀਂ ਆਨੇ ਹਾਂ।
ਨਹੀਂ, ਉਹਨਾਂ ਦੇ ਬੰਦੇ ਅਰੈਸਟ ਵੀ ਹੋਣੇ ਚਾਹੀਦੇ ਨੇ।
ਇਨਸਾਫ ਮਿਲਣਾ ਬੰਦੇ ਦੀ ਵਾਸਤੇ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇਨਸਾਫ ਹੋਣਾ ਚਾਹੀਦਾ ਹੈ।
ਕਿਲਚੇ ਪਿੰਡ।
ਕੀ ਕੀ ਨਾਂ ਸੀ ਜਿਹਦੇ ਡੈਥ ਹੋਈ?
ਇਹ ਗੁਰਦੀਪ ਸਿੰਘ ਪੁੱਤਰ ਪਾਲਾ ਸਿੰਘ, ਵਾਸੀ ਪਿੰਡ ਕਿਲਚੇ, ਦਾਖਲੀ ਦੁੱਲਚੀ ਕੇ। ਇਹ ਆਪਣੇ ਮੋਟਰਸਾਈਕਲ ਤੋਂ ਫਿਰੋਜ਼ਪੁਰ ਨੂੰ ਆ ਰਿਹਾ ਸੀਗਾ ਤੇ ਰਾਸਤੇ ਵਿੱਚ ਇੱਕ ਆਪਣੇ ਰੇੜਾ ਜਾ ਰਿਹਾ ਸੀਗਾ, ਉਹ ਟੋਇਆ ਕਰਕੇ ਰੇੜੇ ਨੇ ਬ੍ਰੇਕ ਮਾਰੀ ਤੇ ਪਿੱਛੇ ਵੱਜਿਆ ਸੀਗਾ। ਉਹਦੇ ਬਸ ਉਹ ਡਿੱਗਣ ਤੋਂ ਬਾਅਦ ਸੜਕ ਤੇ ਡਿੱਗ ਪਿਆ। ਸੜਕ ਤੇ ਡਿੱਗਣ ਤੋਂ ਬਾਅਦ ਉਧਰ ਟਰਾਲੀ ਇੱਕਦਮ ਸਪੀਡ ਨਾਲ, ਬੜੀ ਬੜੀ ਤੇਜ਼ ਨਾਲ ਟਰਾਲੀ ਆਈ, ਜੋ ਉਹਨੂੰ ਕੁਚਲ ਕੇ ਅੱਗੇ ਨਿਕਲ ਗਈ, ਜਿਸ ਨਾਲ ਉਹਦੀ ਮੌਤ ਹੋ ਗਈ ਆ। ਇਸ ਸੰਬੰਧੀ ਅਸੀਂ FIR ਦੇ ਭਰਾ ਸੁਰਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ 88 ਦਰਜ ਰਜਿਸਟਰ ਥਾਣਾ ਕੀਤਾ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਕਿਸੇ ਨੂੰ ਗ੍ਰਿਫਤਾਰੀ ਪਾਈ ਹੈ?
ਨਹੀਂ, ਹਲੇ ਨਹੀਂ ਜੀ, ਗ੍ਰਿਫਤਾਰੀ ਕਰਾਂਗੇ ਜੀ। ਹਾਂ, ਤਫਤੀਸ਼ ਜਾਰੀ ਹੈ ਹਲੇ।
ਟਰਾਲੀ ਕੇ ਕਰ ਲਈ ਕਬਜ਼ੇ?
ਹਾਂ, ਟਰਾਲੀ ਲੈ ਲਈ ਕਬਜ਼ੇ 'ਚ।
ਟਰੈਕਟਰ ਵੀ
ਨਹੀਂ, ਟਰੈਕਟਰ ਨਹੀਂ ਮਿਲਿਆ, ਟਰੈਕਟਰ ਲੈ ਕੇ ਭੱਜ ਗਿਆ। ਟਰਾਲੀ ਮਿਲ ਗਈ ਸਾਨੂੰ, ਉਹ ਅਸੀਂ ਕਬਜ਼ੇ ਲੈ ਲਈ ਆ।
ਅਗਲੀ ਤੇ।
ਅਗਲੀ ਤਫਤੀਸ਼ ਜਾਰੀ ਹੈ।